ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਜੀ ਤੁਹਾਡਾ? ਉਮੀਦ ਹੈ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਟਾਈਮ ਬਹੁਤ ਕਾਫੀ ਜ਼ਿਆਦਾ ਹੋ ਗਿਆ, 8:30 ਹੋ ਗਏ ਨੇ ਹੁਣ ਰਾਤ ਦੇ। ਤੇ ਤੁਹਾਨੂੰ ਪਤਾ ਹੀ ਹੈ ਕਿ ਆਪਣਾ ਵਲੌਗ ਹੈ ਜਿਹੜਾ ਉਹ ਰਾਤ ਨੂੰ ਹੀ ਬਣਦਾ ਹੁੰਦਾ। ਤੇ ਅੱਜ ਫੇਰ ਆਪਾਂ ਵਲੌਗ ਹੈ ਜਿਹੜਾ ਉਹ ਰਾਤ ਨੂੰ ਬਣਾਉਣ ਲੱਗੇ, ਕਿਉਂਕਿ ਜਦੋਂ ਮੈਂ ਸ਼ਾਪ ਤੋਂ ਆਉਣੀ ਆ ਨਾ ਤੇ ਫਿਰ ਮੈਂ ਆ ਕੇ ਵਲੌਗ ਬਣਾਉਣੀ ਆ। ਹੁਣੇ ਆਈ ਆ ਤੇ ਫਿਰ ਅਜੇ ਕੱਪੜੇ ਚੇਂਜ ਕਰਨੇ ਆ ਤੇ ਵਲੌਗ ਹਜੇ ਬਣਾਉਣਾ ਹੈਗਾ। ਅੱਜ ਨਾ ਮੈਂ ਦੋ ਲਿਪਸਟਿਕਸ ਲੈ ਕੇ ਆਈ ਸੀਗੀ ਤੇ ਪਰ ਉਹ ਸ਼ਾਪ ਤੇ ਹੀ ਭੁੱਲ ਗਈ, ਨਹੀਂ ਮੈਂ ਤੁਹਾਨੂੰ ਜ਼ਰੂਰ ਦਿਖਾਉਂਦੀ, ਬਹੁਤ ਸੋਹਣਾ ਕਲਰ ਸੀਗੇ। ਤੇ ਕੋਈ ਗੱਲ ਨਹੀਂ, ਮੈਂ ਕੱਲ੍ਹ ਨੂੰ, ਕੱਲ੍ਹ ਵਾਲੇ ਵਲੌਗ ਦੇ ਵਿੱਚ ਤੁਹਾਨੂੰ ਉਹ ਲਿਪਸਟਿਕ ਹੈ ਜਿਹੜੀ ਜ਼ਰੂਰ ਦਿਖਾਉਂਗੀ। ਦੋ ਦੋ ਲੈ ਕੇ ਆਈ ਹਾਂ ਜੀ ਮੈਂ, ਤੇ ਇੱਕ ਮੈਟ ਵਾਲੀ ਤੇ ਇੱਕ ਦੂਜੀ ਲੈ ਕੇ ਆਈ ਹਾਂ ਤੇ ਗਲੋਸੀ। ਠੀਕ ਹੈ ਜੀ, ਕਲਰ ਥੋੜ੍ਹਾ ਥੋੜ੍ਹਾ ਫਰਕ ਹੈਗਾ, ਉਹ ਕੱਲ੍ਹ ਨੂੰ ਦਿਖਾਉਂਗੀ ਕਿਹੜੀਆਂ ਲੈ ਕੇ ਆਈ ਹਾਂ। ਕਾਫੀ ਅੱਛਾ ਲੱਗਿਆ ਮੈਨੂੰ ਕਲਰ ਉਹ। ਤੇ ਹੁਣ ਆਪਾਂ ਜਿਹੜਾ ਵਲੌਗ ਦੇਣਾ ਹੈਗਾ ਤੁਹਾਨੂੰ, ਉਹ ਹੈਗਾ ਥੋੜੀ ਡਿਮਾਂਡ ਤੇ। ਬਹੁਤ ਸਾਰੀਆਂ ਭੈਣਾਂ ਦੀ ਡਿਮਾਂਡ ਸੀ, ਕਿਉਂਕਿ ਭੈਣੋ ਤੁਸੀਂ ਨਾ ਮਤਲਬ ਕੁਛ ਕੁ ਭੈਣਾਂ ਤਾਂ ਇਹੋ ਜਿਹੀਆਂ ਨੇ ਜਿਹੜੀਆਂ ਬਹੁਤ ਪੁਰਾਣੀਆਂ ਜੁੜੀਆਂ ਹੋਈਆਂ ਨੇ ਆਪਣੇ ਨਾਲ, ਜਿਵੇਂ ਬਲਜੀਤ ਕੌਰ ਸੂਲਰ ਤੋਂ, ਕਮਲ ਪਟਿਆਲੇ ਤੋਂ ਤੇ ਅਮਨਦੀਪ ਖਾਰੇ ਤੋਂ, ਸੁਖਵੀਰ ਕੌਰ ਧੂਰਕੋਟ ਤੋਂ, ਹਨਾ, ਤੇ ਹੋਰ ਵੀ ਕਾਫੀ ਭੈਣਾਂ ਹੈਗੀਆਂ ਨੇ। ਦਿਲਪ੍ਰੀਤ ਹੈ ਕੁੜੀ ਇੱਕ, ਹਨਾ, ਲੁਧਿਆਣੇ ਤੋਂ, ਤੇ ਇੱਕ ਰਾਮਪੁਰੇ ਤੋਂ ਹੈ ਰਣ ਸਿੰਘ, ਪਤਾ ਨਹੀਂ ਕਿਹੜਾ ਪਿੰਡ, ਸੁਖਵੀਰ ਕੌਰ, ਤੇ ਹੋਰ ਬਹੁਤ ਸਾਰੀਆਂ ਭੈਣਾਂ ਨੇ, ਹਨਾ। ਕਈਆਂ ਦੇ ਨਾਮ ਆ ਜਿਹੜੇ ਉਹ ਲੈਣੋਂ ਰਹਿ ਜਾਂਦੇ ਹੁੰਦੇ ਨੇ, ਹਨਾ, ਮਾਈਂਡ ਨਾ ਕਰਿਓ ਪਲੀਜ਼। ਤੇ ਉਹ ਭੈਣਾਂ ਤਾਂ ਜਿਹੜੀਆਂ ਪੁਰਾਣੀਆਂ ਜੁੜੀਆਂ ਹੋਈਆਂ ਨੇ ਮੇਰੇ ਨਾਲ, ਉਹਨਾਂ ਨੂੰ ਤਾਂ ਮੇਰੇ ਸਾਰੇ ਵਲੌਗ ਪਤਾ ਨੇ, ਹਨਾ, ਤੇ ਉਹ ਉਦਾਂ ਹੀ ਉਹਨਾਂ ਨੂੰ ਪਤਾ ਹੁੰਦਾ ਕਿ ਕਿਹੜੇ ਕਿਹੜੇ ਵਲੌਗ ਮੇਰੇ ਪੈ ਚੁੱਕੇ ਨੇ। ਕੁਛ ਭੈਣਾਂ ਨਵੀਆਂ ਜਿਹੜੀਆਂ ਉਹ ਡੇਲੀ ਜੁੜਦੀਆਂ ਰਹਿੰਦੀਆਂ ਨੇ, ਡੇਲੀ ਜੁੜਦੀਆਂ ਨੇ, ਤੁਹਾਨੂੰ ਪਤਾ ਹੀ ਹੈ ਸਬਸਕ੍ਰਾਈਬਰ ਵੱਧਦੇ ਰਹਿੰਦੇ ਨੇ, ਹਨਾ, ਤੇ ਉਹਦੇ ਕਰਕੇ ਭੈਣਾਂ ਨਵੀਆਂ ਜੁੜਦੀਆਂ ਨੇ ਜਾਂ ਜਿਹੜੀਆਂ ਵਲੌਗ ਵਿੱਚੋਂ ਸਕਿੱਪ ਕਰ ਦਿੰਦੀਆਂ ਨੇ ਤੇ ਫਿਰ ਉਹ ਡਿਮਾਂਡ ਕਰਦੀਆਂ ਨੇ ਕਿ ਇਹ ਵਾਲੀ ਵੀਡੀਓ ਸਾਨੂੰ ਦੁਬਾਰਾ ਦਿਓ। ਤੇ ਮੈਂ ਕਿਉਂਕਿ ਵੀਡੀਓ ਤਾਂ ਦੇ ਰਹੀ ਹਾਂ ਕਿਉਂਕਿ ਮੈਂ ਤਾਂ ਉਹ ਚੀਜ਼ ਅੱਜ ਆਪਣੀ ਜ਼ਰੂਰਤ ਦੇ ਅਕੋਰਡਿੰਗਲੀ ਬਣਾਉਣੀ ਹੋਈ ਸੀਗੀ। ਫਿਰ ਮੈਂ ਸੋਚਿਆ ਕਿ ਚਲੋ ਕੋਈ ਗੱਲ ਨਹੀਂ, ਵਲੌਗ ਪਾ ਦਿੰਨੇ ਆ ਤੇ ਸਾਰੀਆਂ ਭੈਣਾਂ ਜਿਹੜੀਆਂ ਨਵੀਆਂ ਨੇ ਉਹਨਾਂ ਨੂੰ ਵੀ ਪਤਾ ਲੱਗ ਜਾਊਗਾ, ਠੀਕ ਹੈ। ਤੇ ਮੈਂ ਤੁਹਾਨੂੰ ਦੱਸਦਾ ਕਿ ਮੈਂ ਪੂਰੀ ਸਰਦੀ, ਅੱਗੇ ਵੀ ਮੇਰੇ ਤੋਂ ਸੁਣਦੇ ਹੋ ਤੁਸੀਂ, ਕਿ ਮੈਂ ਪੂਰੀ ਸਰਦੀ ਮੋਇਸਚਰਾਈਜ਼ਰ ਜਾਂ ਕੋਈ ਕੋਲਡ ਕਰੀਮ ਲਿਆ ਕੇ ਨਹੀਂ ਦੇਖੀ ਮਾਰਕੀਟ ਚੋਂ, ਖੁਦ ਹੀ ਬਣਾਈ ਹੈ ਤੇ ਉਹੀ ਯੂਜ਼ ਕੀਤੀ ਹੈ ਤੇ ਬਹੁਤ ਵਧੀਆ ਇਫੈਕਟ ਆਏ ਹੋਏ ਨੇ ਉਹਦੇ। ਦੋ ਵਾਰੀ ਬਣਾ ਚੁੱਕੀ ਹਾਂ ਤੇ ਅੱਜ ਤੀਜੀ ਵਾਰ ਬਣਾਉਣ ਲੱਗੀ ਹਾਂ ਤੇ ਉਹ ਹੁਣ ਤੁਹਾਡੇ ਨਾਲ ਮੈਂ ਸ਼ੇਅਰ ਕਰਨ ਲੱਗੀ ਹਾਂ ਕਿ ਮੈਂ ਕੋਲਡ ਕਰੀਮ ਜਾਂ ਮੋਇਸਚਰਾਈਜ਼ਰ ਹੈ ਜਿਹੜਾ ਉਹ ਕਿੱਦਾਂ ਬਣਾਉਣੀ ਆ, ਕਿਹੜੀਆਂ ਕਿਹੜੀਆਂ ਚੀਜ਼ਾਂ ਪਾ ਕੇ। ਕੁਝ ਭੈਣਾਂ ਨੂੰ ਪਤਾ ਹੈ ਤੇ ਕੁਝ ਭੈਣਾਂ ਨੂੰ ਨਹੀਂ ਪਤਾ ਹੈਗਾ। ਸੋ ਜਿਨ੍ਹਾਂ ਨੂੰ ਪਤਾ ਹੈ ਉਹ ਵੀ ਦੁਬਾਰਾ ਦੇਖ ਲਿਓ, ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੇ ਤਾਂ ਦੇਖਣਾ ਹੀ ਦੇਖਣਾ। ਠੀਕ ਹੈ ਜੀ, ਚਲੋ ਆਪਾਂ ਸ਼ੁਰੂ ਕਰਦੇ ਹਾਂ ਕਰੀਮ ਬਣਾਉਣੀ, ਠੀਕ ਹੈ।
ਲਓ ਜੀ, ਕਈ ਸਾਰੀਆਂ ਚੀਜ਼ਾਂ ਆਪਾਂ ਲਈਆਂ ਹੋਈਆਂ ਨੇ ਤੇ ਤੁਹਾਨੂੰ ਪਤਾ ਨਹੀਂ ਸਾਰਾ ਦਿਖੂਗਾ ਵੀ ਕਿ ਨਹੀਂ ਦਿਖੂਗਾ, ਪ੍ਰੋਪਰ ਦਿਖਾਉਣਾ ਚਾਹੁੰਦੇ ਆ। ਅੱਜ ਕੱਲ੍ਹ ਨਾ ਜੀ ਲੋਕ ਸਟੂਡੀਓ ਬੜੇ ਬਣਾ ਰਹੇ ਨੇ, ਤੁਸੀਂ ਦੇਖਦੇ ਹੋਵੋਗੇ ਹਨਾ, ਜਿਹੜੇ ਵਲੌਗਰ ਨੇ ਨਾ ਉਹ ਇੱਕ ਸਟੂਡੀਓ ਰੈਡੀ ਕਰਦੇ ਨੇ ਤੇ ਉਹਦੇ ਵਿੱਚ ਫਿਰ ਉਹ ਆਪਣੀਆਂ ਵੀਡੀਓ ਸ਼ੂਟ ਕਰਦੇ ਨੇ। ਪਰ ਆਪਾਂ ਨਹੀਂ ਬਣਾਵਾਂਗੇ ਕਿਉਂਕਿ ਮੈਂ ਇੱਕ ਸਟੂਡੀਓ ਦੇ ਵਿੱਚ ਬੰਨ੍ਹ ਕੇ ਨਹੀਂ ਰਹਿ ਸਕਦੀ, ਮੈਂ ਕਿਤੇ ਵੀ ਖੜ੍ਹ ਕੇ ਵੀਡੀਓ ਬਣਾ ਦਿੰਦੀ ਹਾਂ, ਠੀਕ ਹੈ ਜੀ। ਤੇ ਇਸ ਕਰਕੇ ਆਪਾਂ ਤਾਂ ਆਪਣਾ ਕੰਮ ਆ ਜਿਹੜਾ ਉਹ ਇਦਾਂ ਹੀ ਚੱਲਦਾ ਰਹੂਗਾ। ਲਓ ਜੀ, ਜਿਹੜੇ ਆਪਣੀ ਕਰੀਮ ਸੀਗੀ ਨਾ ਉਹ ਜਮੀ ਮਾੜੀ ਜਿਹੀ ਰਹਿ ਗਈ ਸੀ, ਹੁਣ ਜਮੀ ਥੋੜ੍ਹੀ ਜਿਹੀ, ਬਸ ਆ ਨੀਚਲਾ ਹਿੱਸਾ ਜਿਹਾ ਹੀ ਲਿਬੜਿਆ ਜਿਹਾ ਹੀ ਰਹਿ ਗਿਆ ਬਸ। ਤੇ ਇਹਦੇ ਵਿੱਚ ਹੀ ਮੈਂ ਹੋਰ ਬਣਾ ਲੈਣੀ ਕਿਉਂਕਿ ਇਹ ਕਿਹੜਾ ਖਰਾਬ ਹੁੰਦੀ ਹੈ। ਲਓ, ਇਹ ਆਪਣਾ ਹੈਗਾ ਜੀ ਐਲੋਵੇਰਾ ਜੈਲ, ਠੀਕ ਹੈ। ਇਹ ਵਾਈਟ ਵਾਲੀ ਹੈਗੀ ਹੈ, ਇੱਕ ਗ੍ਰੀਨ ਜਿਹੀ ਆਉਂਦੀ ਆ, ਇਹ ਵਾਈਟ ਵਾਲੀ ਹੈ। ਇਹ ਭਰ ਕੇ ਇੱਕ ਪਾ ਲੈਂਦੇ ਆ ਤੇ ਆਪਾਂ ਜਿੰਨਾ ਕੁ ਟਾਈਮ ਹੁਣ ਲਾਉਣੀ ਹੈਗੀ ਆ ਉਹ ਨਿਕਲ ਜੂ, ਉਸ ਤੋਂ ਬਾਅਦ ਤਾਂ ਫਿਰ ਗਰਮੀ ਆ ਜਾਣੀ। ਇੱਕ ਚਮਚ ਪੂਰਾ ਭਰ ਕੇ ਆਪਾਂ ਪਾ ਲਿਆ ਇਹਦੇ ਵਿੱਚ। ਇਹਨੂੰ ਕਰ ਦਿੰਦੇ ਆ ਬੰਦ। ਮੇਰਾ ਸਮਾਨ ਸਾਰਾ ਇੱਥੇ ਹੀ ਪਿਆ ਹੁੰਦਾ ਕੋਲ ਹੀ, ਤੇ ਤਾਂ ਕਰਕੇ ਮੈਂ ਇੱਥੇ ਹੀ ਖੜ੍ਹ ਕੇ ਬਣਾਉਣ ਲੱਗ ਗਈ, ਨਹੀਂ ਫਿਰ ਮੈਨੂੰ ਸਮਾਨ ਚੱਕ ਕੇ ਇੱਧਰ ਉੱਧਰ ਜਾਣਾ ਪੈਂਦਾ, ਤਾਂ ਫਿਰ ਔਖਾ ਹੋ ਜਾਂਦਾ। ਲਓ ਜੀ, ਗਲਿਸਰੀਨ ਥੋੜ੍ਹੀ ਪਾਇਓ ਕਿਉਂਕਿ ਇਹ ਨਾ ਜੇ ਆਪਾਂ ਜ਼ਿਆਦਾ ਪਾ ਲਈਏ ਫਿਰ ਚਿਪਚਿਪਾ ਹੋ ਜਾਂਦਾ। ਲਓ ਜੀ, ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿੰਨਾ ਕੁ ਪਾਉਣਾ। ਚਮਚ ਦਾ ਨਾ ਬਸ ਤੀਜਾ ਹਿੱਸਾ ਹੀ ਵਾਧੂ ਹੈ, ਠੀਕ ਹੈ। ਜ਼ਿਆਦਾ ਨਾ ਪਾਇਓ, ਫਿਰ ਤੁਹਾਨੂੰ ਜਿਵੇਂ ਨਾ ਉਹ ਸ਼ਹਿਦ ਲੱਗਿਆ ਹੁੰਦਾ ਫੇਸ ਤੇ, ਚਿਪ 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 ਕਰਨ ਲੱਗ ਜੂਗਾ। ਇਹਨੂੰ ਮੈਂ ਰੱਖਦੀ ਹੁੰਦੀ ਹਾਂ ਫਰਿੱਜ 'ਚ, ਮੈਂ ਕੱਢ ਕੇ ਲੈ ਕੇ ਆਈ ਹਾਂ ਫਰਿੱਜ 'ਚੋਂ। ਤੇ ਹੁਣ ਆਪਾਂ ਪਾਵਾਂਗੇ ਗੁਲਾਬ ਜਲ, ਇਹਦਾ ਕੋਈ ਨੁਕਸਾਨ ਨਹੀਂ ਹੈਗਾ। ਇਹ ਆਪਾਂ ਇੱਕ ਚਮਚ ਭਰ ਕੇ ਪਾ ਲਾਂਗੇ। ਲਓ, ਇੱਕ ਚਮਚ ਪੂਰਾ ਪਾ ਲਿਆ ਇਹ। ਤੇ ਇਹ ਲਿਆ ਹੈਗਾ ਜੀ ਆਪਾਂ ਨਾਰੀਅਲ ਦਾ ਤੇਲ, ਕੋਕੋਨਟ ਆਇਲ। ਲਓ ਜੀ, ਇੱਕ ਚਮਚ ਇਹ ਪਾ ਲਿਆ ਮੈਂ। ਹੁਣ ਤੁਹਾਨੂੰ ਪਤਾ ਲੱਗ ਗਿਆ ਹੋਊਗਾ ਕਿ ਜਿਹੜਾ ਐਲੋਵੇਰਾ ਉਹ ਸਭ ਤੋਂ ਜ਼ਿਆਦਾ ਪਾਇਆ ਮੈਂ। ਤੇ ਜੇ ਆਪਾਂ ਐ ਇਹਨੂੰ ਮਿਕਸ ਕਰਾਂਗੇ ਤੇ ਇਹਨੇ ਛੇਤੀ ਹੋਣਾ ਨਹੀਂ ਹੈਗਾ, ਤੇ ਆਪਾਂ ਇਹਨੂੰ ਮਿਕਸ ਕਰਾਂਗੇ ਚਮਚ ਦੀ ਡੰਡੀ ਨਾਲ। ਪਹਿਲਾਂ ਚਮਚ ਨੂੰ ਪੂਰਾ ਸਾਫ਼ ਕਰ ਲਾਂਗੇ। ਇਹਦੇ ਨਾਲ ਐਲੋਵੇਰਾ ਲੱਗ ਗਿਆ ਸੀਗਾ ਚਮਚ ਦੇ ਨਾਲ। ਲਓ ਜੀ, ਇਹਨੂੰ ਸਾਫ਼ ਕਰ ਲਿਆ ਆਪਾਂ। ਹੁਣ ਇਹਦੀ ਡੰਡੀ ਹੈ ਨਾ ਜਿਹੜੀ, ਇਹਦੇ ਨਾਲ ਕਰੋ ਤੁਸੀਂ ਮਿਕਸਿੰਗ ਇਹਦੀ ਬਹੁਤ ਅੱਛੀ ਤਰ੍ਹਾਂ ਕਰਨੀ ਹੈ ਤੁਸੀਂ, ਪੂਰਾ ਐਨ ਕਰੀਮੀ ਟੈਕਸਚਰ ਬਣ ਜਾਊਗਾ, ਫਿਰ ਨਾ ਫਲਫੀ ਫਲਫੀ ਹੋ ਜਾਊਗਾ। ਦੇਖੋ, ਜਿਵੇਂ ਜਿਵੇਂ ਤੁਸੀਂ ਇਦਾਂ ਮਾਰਦੇ ਜਾਓਗੇ ਨਾ, ਲਓ ਜੀ, ਪੂਰਾ ਐਨ ਕਰੀਮੀ ਟੈਕਸਚਰ ਹੋ ਗਿਆ ਇਹਦਾ, ਬਿਲਕੁਲ ਵਾਈਟ ਵਾਈਟ, ਬਹੁਤ ਵਧੀਆ ਬਣ ਗਿਆ। ਤੇ ਜਿਹੜਾ ਮੈਂ ਤੁਹਾਨੂੰ ਜਿੰਨਾ ਵੀ ਕੁਆਂਟੀਟੀ ਜਿਹੜੀ ਦੱਸੀ ਹੈ, ਤੁਸੀਂ ਉਦਾਂ ਹੀ ਬਣਾ ਲਿਓ, ਪੂਰੀ ਐਨ ਵਧੀਆ ਬਣ ਕੇ ਤਿਆਰ ਹੋਊਗੀ ਕਰੀਮ ਤੁਹਾਡੀ। ਹੁਣ ਮੈਂ ਤੁਹਾਨੂੰ ਯੂਜ਼ ਕਰਕੇ ਦਿਖਾਉਂਗੀ ਇਹ, ਠੀਕ ਹੈ ਜੀ। ਹੱਥ ਆਪਾਂ ਪਹਿਲਾਂ ਸਾਫ਼ ਕਰੇ ਸੀ, ਧੋਏ ਸੀ, ਕਿਉਂਕਿ ਜਦੋਂ ਸ਼ਾਪ ਤੋਂ ਆਉਂਦੇ ਆ ਨਾ, ਉੱਥੇ ਕੱਪੜੇ ਕੁੱਪੜਿਆਂ ਨੂੰ ਹੱਥ ਲੱਗਦੇ ਰਹਿੰਦੇ ਆ ਤੇ ਮਿੱਟੀ ਮੁੱਟੀ ਜਿਹੀ ਹੋ ਜਾਂਦੀ, ਗੰਦੇ ਜਿਹੇ ਹੋ ਜਾਂਦੇ। ਜਦੋਂ ਆ ਕੇ ਧੋਈਦੇ ਆ ਨਾ, ਹੈਂਡ ਵਾਸ਼ ਕਰਦੇ ਆ, ਤੇ ਇੰਨੀ ਸਿੰਕ ਦੇ ਵਿੱਚ ਬਲੈਕ ਬਲੈਕ ਮੈਲ ਹੋ ਜਾਂਦੀ ਆ। ਜਦੋਂ ਆਪਾਂ ਬਾਹਰੋਂ ਆਉਣੇ ਆ ਨਾ, ਤੇ ਫਿਰ ਹੱਥ ਹੁੱਥ ਸਾਫ਼ ਕਰਨੇ ਬਹੁਤ ਜ਼ਰੂਰੀ ਹੁੰਦੇ ਆ। ਹੁਣ ਆਪਾਂ ਪਹਿਲਾਂ ਆਪਣਾ ਫੇਸ ਆ ਜਿਹੜਾ ਉਹਨੂੰ ਵਾਸ਼ ਕਰਦੇ ਆ, ਸੌਰੀ, ਕਲੀਨ ਕਰਦੇ ਆ, ਵਾਸ਼ ਨਹੀਂ ਕਰਦੇ। ਕਲੀਨ ਆਪਾਂ ਕਰਾਂਗੇ ਰੋਜ਼ ਵਾਟਰ ਦੇ ਨਾਲ। ਲਓ, ਇੰਨੀ ਜ਼ਿਆਦਾ ਮੈਲ ਉਤਰਦੀ ਹੈ ਪੂਰੇ ਦਿਨ ਦੀ, ਸਾਰੇ ਦਿਨ ਦੀ ਉੱਪਰ ਹੀ ਹੁੰਦੀ ਹੈ। ਇੱਕ ਹਵਾ ਨਾ ਅਜੀਬ ਜਿਹੀ ਹਵਾ ਚੱਲਦੀ ਆ ਹੁਣ ਸਾਰਾ ਦਿਨ, ਤੇ ਉਹਦੇ ਨਾਲ ਮਿੱਟੀ ਮੁੱਟੀ ਜਿਹੀ ਵੀ ਬਹੁਤ ਪੈ ਜਾਂਦੀ ਆ। ਲਓ, ਪੂਰਾ ਐਨ ਫੇਸ ਜਿਹੜਾ ਆਪਣਾ ਬਿਲਕੁਲ ਕਲੀਨ ਹੋ ਗਿਆ। ਠੀਕ ਹੈ ਜੀ। ਲਓ, ਕਾਲੀ ਕਾਲੀ ਮੈਲ ਉਤਰਦੀ ਹੈ। ਲਓ, ਹੁਣ ਆਪਾਂ ਕਰਦੇ ਹਾਂ ਇਹਨੂੰ ਯੂਜ਼। ਇਹਦੇ ਬਿਨਾਂ ਆਪਣਾ ਕੋਈ ਗੁਜ਼ਾਰਾ ਨਹੀਂ ਹੈਗਾ। ਪੂਰੀ ਸਰਦੀ ਦੇ ਵਿੱਚ ਮੈਂ ਇਹੀ ਯੂਜ਼ ਕੀਤੀ ਤੇ ਇੱਕ ਵਾਰ ਲਾਉਣ ਤੋਂ ਬਾਅਦ ਕਦੇ ਦੁਬਾਰਾ ਮੈਨੂੰ ਲੋੜ ਨਹੀਂ ਪਈ। ਪਰ ਪਹਿਲਾਂ ਕਦੇ ਇਦਾਂ ਨਹੀਂ ਹੋਇਆ ਸੀਗਾ। ਜਿਹੜੀਆਂ ਆਪਾਂ ਮਾਰਕੀਟ ਚੋਂ ਲੈ ਕੇ ਆਉਂਦੇ ਨਾ ਕਰੀਮਾਂ, ਕੋਲਡ ਕਰੀਮ ਵਗੈਰਾ, ਉਹ ਕੀ ਹੁੰਦਾ, ਉਹਦੇ ਨਾਲ ਸਵੇਰੇ ਆਪਾਂ ਲਾ ਲੈਂਦੇ ਹਾਂ, ਥੋੜ੍ਹੀ ਦੇਰ ਬਾਅਦ ਆਪਣੇ ਡਰਾਈਨੈਸ ਫੇਰ ਆਉਣ ਲੱਗ ਜਾਂਦੀ ਆ, ਹੱਥਾਂ ਤੇ ਵੀ, ਫੇਸ ਤੇ ਵੀ। ਪਰ ਇਹਦੇ ਨਾਲ ਇੱਕ ਵਾਰ ਲਾਉਣ ਤੋਂ ਬਾਅਦ ਮੈਨੂੰ ਕਦੇ ਦੁਬਾਰਾ ਜ਼ਰੂਰਤ ਨਹੀਂ ਸੀ ਪਈ। ਤੇ ਜਿਹੜੀਆਂ ਭੈਣਾਂ ਨੇ ਬਣਾਈ ਆ, ਉਹਨਾਂ ਨੂੰ ਪਤਾ ਹੋਣਾ ਕਿ ਇਹ ਕਿੰਨੀ ਇਫੈਕਟਿਵ ਹੈ। ਔਰ ਇਹਦੇ ਵਿੱਚ ਮੈਂ ਬਿਲਕੁਲ ਵੀ ਕੋਈ ਝੂਠ ਨਹੀਂ ਮਾਰਦੀ ਹੈਗੀ, ਝੂਠ ਵਾਲਾ ਕੰਮ ਤਾਂ ਆਪਾਂ ਕਰਦੇ ਹੀ ਨਹੀਂ ਹੈਗੇ। ਲਓ ਜੀ, ਬਹੁਤ ਵਧੀਆ ਚੀਜ਼ ਹੈ। ਹੁਣ ਇਹਦੇ ਵਿੱਚ ਜਿਹੜੀ ਆਪਾਂ ਆਹ ਪਾਈ ਹੈਗੀ ਹੈ ਗਲਿਸਰੀਨ, ਗਲਿਸਰੀਨ ਨਾ ਆਪਾਂ ਜਦੋਂ ਆਪਣੇ ਮੂੰਹ ਪੱਕ ਜਾਂਦੇ ਸੀਗੇ ਤੇ ਡਾਕਟਰ ਵੀ ਦਿੰਦੇ ਹੁੰਦੇ ਸੀਗੇ ਗਲਿਸਰੀਨ, ਹਨਾ, ਜੀਭ ਤੇ ਲਾਉਣ ਵਾਸਤੇ, ਕਿਉਂਕਿ ਐਂਟੀਸੈਪਟਿਕ ਹੈਗੀ ਹੈ। ਫੇਸ ਤੇ ਕੋਈ ਵੀ ਜਿਹੜੀਆਂ ਫਿੰਸੀਆਂ ਵਗੈਰਾ, ਪਿੰਪਲਸ ਹੋ ਜਾਂਦੇ ਨੇ ਨਾ, ਨਹੀਂ ਹੋਣ ਦਿੰਦੀ। ਤੇ ਬਹੁਤ ਅੱਛੀ, ਬਹੁਤ ਵਧੀਆ ਫੀਲ ਆਉਂਦੀ ਹੈ ਇਹਦੇ ਨਾਲ, ਬਹੁਤ ਵਧੀਆ। ਪਰ ਬਹੁਤ ਜ਼ਿਆਦਾ ਨਹੀਂ ਪਾਉਣੀ ਹੈਗੀ, ਬਹੁਤ ਥੋੜ੍ਹੀ ਪਾਉਣੀ ਆ, ਤੀਜਾ ਹਿੱਸਾ ਪਾਉਣਾ ਚਮਚ ਦਾ। ਤੇ ਸਭ ਤੋਂ ਜ਼ਿਆਦਾ ਜਿਹੜਾ ਹੈਗਾ, ਇਹ ਪਾਇਆ ਭਾਵੇਂ ਆਪਾਂ ਇੱਕ ਚਮਚ ਹੀ ਸੀਗਾ ਐਲੋਵੇਰਾ, ਪਰ ਉਹ ਭਰ ਕੇ ਪਾਇਆ ਸੀ ਚਮਚ। ਤੇ ਇੱਕ ਚਮਚ ਗੁਲਾਬ ਜਲ ਦਾ ਪਾ ਲਿਓ ਤੇ ਇੱਕ ਚਮਚ ਪਾ ਲਿਓ ਤੁਸੀਂ ਕੋਕੋਨਟ ਆਇਲ, ਠੀਕ ਹੈ ਜੀ। ਤੇ ਵਿਟਾਮਿਨ ਈ ਕੈਪਸੂਲ ਹਜੇ ਆਪਣਾ ਰਹਿ ਗਿਆ, ਮੈਂ ਲੈ ਕੇ ਆਈ ਸੀਗੀ ਤੇ ਭੁੱਲ ਗਈ ਪਾਉਣਾ। ਇਹ ਵੀ ਬਹੁਤ ਜ਼ਰੂਰੀ ਹੈ, ਮਸਟ ਹੈ ਜੀ। ਇਹ ਵੀ ਪਾ ਲੈਣੇ ਆਪਾਂ। ਇਹਦਾ ਕੀ, ਆਪਾਂ ਦੋ ਪਾ ਲਈਏ, ਤਿੰਨ ਪਾ ਲਈਏ, ਤਿੰਨ ਪਾਉਂਗੀ। ਇਹ ਬਹੁਤ ਜ਼ਰੂਰੀ ਹੈ ਵਿਟਾਮਿਨ ਈ ਦਾ ਕੈਪਸੂਲ, ਸਕਿਨ ਵਾਸਤੇ ਵੀ ਬਹੁਤ ਜ਼ਰੂਰੀ ਹੈ। ਜੇ ਆਪਾਂ ਇਹਨੂੰ ਖਾਂਦੇ ਆ ਨਾ ਜੀ, ਇਹਦਾ ਇਨਟੇਕ ਵੀ ਬਹੁਤ ਵਧੀਆ ਹੁੰਦਾ, ਵਾਲਾਂ ਵੂਲਾਂ ਤੇ ਬਹੁਤ ਸੋਹਣਾ ਇਫੈਕਟ ਆਉਂਦਾ ਤੇ ਵਾਲਾਂ ਨੂੰ ਝੜਨ ਤੋਂ ਰੋਕਦਾ ਤੇ ਸਕਿਨ ਤੇ ਬਹੁਤ ਸੋਹਣਾ ਇਫੈਕਟ ਆਉਂਦਾ। ਲਓ, ਹੁਣ ਆਪਾਂ ਇਹਨੂੰ ਖੋਲਦੇ ਹਾਂ, ਖੋਲ ਕੇ ਪਾਉਣੇ ਆ ਵਿੱਚ। ਲਓ। ਲਓ ਜੀ, ਇਹ ਕਰੀਮ ਹੈ ਆਪਣੀ। ਇਹ ਹੈ ਆਪਣੇ ਕੋਲ ਵਿਟਾਮਿਨ ਈ ਦਾ ਕੈਪਸੂਲ ਤੇ ਇਹਦੇ ਨਾਲ ਗਲੀ ਕਰਾਂਗੇ ਆਪਾਂ। ਸੇਫਟੀ ਪਿੰਨ ਮੈਨੂੰ ਨੇੜੇ ਹੀ ਲੱਭ ਗਿਆ। ਲਓ, ਮੈਂ ਇਹ 'ਚ ਤਿੰਨ ਪਾ ਰਹੀ ਹਾਂ ਜੀ। ਜੇ ਤੁਸੀਂ ਵਿਟਾਮਿਨ ਈ ਦਾ ਕੋਰਸ ਕਰੋਗੇ ਨਾ, ਮਤਲਬ ਕਿ ਲਓਗੇ, ਖਾਓਗੇ ਇਹਨੂੰ, ਵਿਟਾਮਿਨ ਈ ਨੂੰ, ਤਾਂ ਇਹਦਾ 15 ਦਿਨ ਕੋਰਸ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ। ਰੈਗੂਲਰ 15 ਡੇਜ਼, ਵਿੱਚੋਂ ਗੈਪ ਨਾ ਪਾਇਓ। ਇਹ ਨਾ ਮੈਨੂੰ ਵੀ ਇੱਕ ਡਾਕਟਰ ਨੇ ਦੱਸਿਆ ਸੀਗਾ, ਆਪਾਂ ਨੂੰ ਪਤਾ ਤਾਂ ਹੁੰਦਾ ਨਹੀਂ, ਆਪਾਂ ਕਿਹੜਾ ਡਾਕਟਰ ਹੈ, ਪਰ ਮੈਨੂੰ ਨਾ ਇੱਕ ਡਾਕਟਰ ਨੇ ਦੱਸਿਆ ਸੀਗਾ ਕਿ ਜਦੋਂ ਤੁਸੀਂ ਲੈਣਾ ਹੈ ਤਾਂ ਇਹਨੂੰ ਪੂਰਾ 15 ਦਿਨ ਦਾ ਕੋਰਸ ਕਰਨਾ, ਇੱਕ ਦਿਨ ਵੀ ਗੈਪ ਨਹੀਂ ਪਾਉਣਾ ਹੈਗਾ ਇਹਦੇ ਵਿੱਚ। ਜੇ ਗੈਪ ਪਾਉਣੀ ਆ ਤਾਂ ਉਸ ਤੋਂ ਬਾਅਦ ਫੇਰ ਤੁਹਾਨੂੰ 15 ਦਿਨ ਪੂਰੇ ਕਰਨੇ ਨੇ, ਠੀਕ ਹੈ ਜੀ। ਤੇ ਜੇ ਤੁਸੀਂ ਲਓਗੇ ਤਾਂ ਇਹ ਬਹੁਤ ਵਧੀਆ ਚੀਜ਼ ਹੈਗੀ ਹੈ। ਲਓ, ਹੁਣ ਇਹਨੂੰ ਦੁਬਾਰਾ ਤੋਂ ਆਪਾਂ ਮਿਕਸ ਕਰਾਂਗੇ। ਮੈਂ ਤਿੰਨ ਵਿਟਾਮਿਨ ਈ ਦੇ ਕੈਪਸੂਲ ਪਾਏ ਨੇ ਇਹਦੇ 'ਚ। ਲਓ ਜੀ, ਜਿਹੜਾ ਤਾਂ ਹੈਗੀ ਹੈ ਆਪਣੀ ਗਲਿਸਰੀਨ ਐਂਟੀਸੈਪਟਿਕ ਹੈ, ਠੀਕ ਹੈ ਜੀ, ਫਿੰਸੀਆਂ ਵਗੈਰਾ ਨਹੀਂ ਹੋਣ ਦਿੰਦੀ ਤੇ ਬਾਕੀ ਮਤਲਬ ਕਿ ਸਕਿਨ ਨੂੰ ਨਾ ਡਰਾਈ ਹੋਣ ਤੋਂ ਵੀ ਬਚਾਉਂਦੀ ਹੈ। ਤੇ ਐਲੋਵੇਰਾ ਤਾਂ ਹੈ ਹੀ ਸਕਿਨ ਵਾਸਤੇ ਬਹੁਤ ਵਧੀਆ, ਠੀਕ ਹੈ। ਤੇ ਇੱਕ ਭੈਣ ਨੇ ਪੁੱਛਿਆ ਸੀਗਾ ਕਿ ਕੋਕੋਨਟ ਆਇਲ ਦਾ ਜੇ ਅਸੀਂ ਉਹ ਕਰਦੇ ਹਾਂ, ਫੇਸ ਦੇ ਉੱਪਰ ਮਸਾਜ ਕਰਦੇ ਹਾਂ, ਤਾਂ ਫਿਰ ਹੇਅਰ ਗਰੋਥ ਹੋਊਗੀ ਫੇਸ ਦੇ ਉੱਪਰ? ਬਿਲਕੁਲ ਨਹੀਂ ਹੁੰਦੀ ਜੀ। ਜੇ ਆਪਾਂ ਵਾਲਾਂ ਨੂੰ ਲਾਉਣੇ ਆ ਨਾ ਸਿਰ ਤੇ, ਤਾਂ ਹੇਅਰ ਗਰੋਥ ਹੁੰਦੀ ਹੈ, ਪਰ ਜੇ ਆਪਾਂ ਫੇਸ ਤੇ ਇਹਦੀ ਮਸਾਜ ਕਰਦੇ ਹਾਂ ਤਾਂ ਬਿਲਕੁਲ ਫੇਸ ਤੇ ਹੇਅਰ ਗਰੋਥ ਆ ਜਿਹੜੀ ਉਹ ਨਹੀਂ ਹੁੰਦੀ ਹੈਗੀ, ਠੀਕ ਹੈ ਜੀ। ਬਿਲਕੁਲ ਨਾ ਡਰਿਓ, ਤੁਸੀਂ ਆਰਾਮ ਨਾਲ ਇਹਨੂੰ ਯੂਜ਼ ਕਰ ਸਕਦੇ ਹੋ। ਲਓ ਜੀ, ਬਹੁਤ ਵਧੀਆ ਕਰੀਮ ਬਣ ਕੇ ਰੈਡੀ ਹੋਈ ਹੈ, ਬਹੁਤ ਜ਼ਿਆਦਾ ਵਧੀਆ, ਠੀਕ ਹੈ। ਤੁਸੀਂ ਵੀ ਜ਼ਰੂਰ ਬਣਾਉਣੀ ਹੈ ਤੇ ਲਾਉਣੀ ਹੈ, ਬਹੁਤ ਵਧੀਆ ਰਹੂਗੀ। ਸਾਰੀਆਂ ਨੈਚੁਰਲ ਚੀਜ਼ਾਂ ਜਦੋਂ ਸਾਰਾ ਦਿਨ, ਪੂਰੇ ਦਿਨ ਆਪਣੇ ਫੇਸ ਤੇ ਲੱਗੀਆਂ ਰਹਿਣਗੀਆਂ ਤਾਂ ਉਹਨਾਂ ਦਾ ਆਪਾਂ ਨੂੰ ਬੈਨੀਫਿਟ ਹੀ ਹੋਣਾ, ਨੁਕਸਾਨ ਤਾਂ ਕੋਈ ਹੋਣਾ ਨਹੀਂ ਹੈਗਾ, ਠੀਕ ਹੈ। ਤੇ ਸਾਰੀਆਂ ਭੈਣਾਂ, ਜਿਨ੍ਹਾਂ ਭੈਣਾਂ ਨੂੰ ਨਹੀਂ ਪਤਾ ਸੀਗਾ, ਉਹ ਭੈਣਾਂ ਵੀ ਜ਼ਰੂਰ ਬਣਾ ਕੇ ਲਾਇਓ। ਤੇ ਕੋਈ ਵੀ ਤੁਹਾਨੂੰ ਮਾਰਕੀਟ ਤੋਂ ਕਰੀਮ ਵਗੈਰਾ ਲਿਆਉਣ ਦੀ, ਤੁਸੀਂ ਭੁੱਲ ਜਾਓਗੇ ਵੀ ਮਾਰਕੀਟ ਤੋਂ ਵੀ ਕੋਈ ਕਰੀਮ ਲਿਆਉਣੀ ਹੈ। ਠੀਕ ਹੈ ਜੀ, ਇੰਨੀ ਅੱਛੀ ਕਰੀਮ ਬਣਦੀ ਹੈ। ਤੁਸੀਂ ਵੀ ਲਾਓ ਤੇ ਆਪਣੇ ਬੱਚਿਆਂ ਦੇ ਵੀ ਲਾਓ। ਇਹਨੇ ਕਿਹੜਾ ਕੋਈ ਨੁਕਸਾਨ ਕਰਨਾ ਜੀ। ਕਈ ਭੈਣਾਂ ਦੇ ਇਹ ਨਾ ਕੁਐਸਚਨ ਹੁੰਦੇ ਨੇ, ਮੈਂ ਤਾਂ ਦੱਸਦੀ ਰਹਿੰਦੀ ਹਾਂ ਨਾਲ ਨਾਲ। ਕਈ ਭੈਣਾਂ ਪੁੱਛਣ ਲੱਗ ਜਾਂਦੀਆਂ ਨੇ ਕਿ ਕੀ ਅਸੀਂ ਬੱਚਿਆਂ ਦੇ ਲਾ ਸਕਦੇ ਹਾਂ? ਦੇਖੋ, ਸਾਰੀਆਂ ਨੈਚੁਰਲ ਚੀਜ਼ਾਂ ਨੇ, ਇਸ ਕਰਕੇ ਇਹਨਾਂ ਦਾ ਕੋਈ ਨੁਕਸਾਨ ਨਹੀਂ ਹੈਗਾ। ਤੁਸੀਂ ਆਪਣੇ ਬੱਚਿਆਂ ਲਈ ਵੀ ਇਹ ਯੂਜ਼ ਕਰੋ, ਸਾਰੇ ਫੈਮਿਲੀ ਮੈਂਬਰ ਆ ਜਿਹੜੇ ਇਹ ਯੂਜ਼ ਕਰੋ। ਠੀਕ ਹੈ ਜੀ, ਬਹੁਤ ਵਧੀਆ ਚੀਜ਼ ਹੈ। ਤੇ ਲਓ, ਤੁਹਾਡੀ ਡਿਮਾਂਡ ਤੇ ਆਪਾਂ ਇਹ ਵਲੌਗ ਬਣਾਇਆ, ਅਦਰਵਾਈਜ਼ ਤਾਂ ਇਹ ਦੋ ਵਾਰ ਪਾ ਚੁੱਕੇ, ਤੀਜੀ ਵਾਰ ਬਣ ਗਿਆ ਇਹ। ਇੱਕ ਵਾਰ ਜਦੋਂ ਆਪਾਂ ਵਿਆਹ ਗਏ ਸੀ, ਉਦੋਂ ਵਲੌਗ ਦੇ ਵਿੱਚ ਹੀ ਮੈਂ ਇਹ ਕਰੀਮ ਬਣਾਈ ਸੀਗੀ ਜਾਣ ਤੋਂ ਪਹਿਲਾਂ। ਦੇਖੋ, ਮੈਨੂੰ ਲੱਗਦਾ ਹਜੇ 20 ਕੁ ਦਿਨ ਹੀ ਹੋਏ ਹੋਣੇ ਆ ਵਿਆਹ ਹੋਏ ਨੂੰ, ਤੇ 20 ਵੀ ਨਹੀਂ ਹੋਏ ਹਜੇ ਤਾਂ ਹੀ, ਮੈਨੂੰ ਲੱਗਦਾ 15 ਦਿਨ ਹੀ ਹੋਏ ਆ। 15 ਦਿਨਾਂ ਦੇ ਵਿੱਚ ਹੀ ਖਤਮ ਹੋ ਗਈ। ਜਿੰਨਾ ਕੁਛ ਅੱਜ ਮੈਂ ਪਾਇਆ ਸੀ, ਉਨੀ ਉਦੋਂ ਪਾਈ ਸੀਗੀ, ਪਰ 15 ਦਿਨਾਂ ਦੇ ਵਿੱਚ ਇਹ ਕਰੀਮ ਹੈ ਜਿਹੜੀ ਉਹ ਮੇਰੀ ਖਤਮ ਹੋ ਗਈ। ਤੇ ਅੱਜ ਆਪਾਂ ਦੁਬਾਰਾ ਬਣਾ ਲਈ। ਆਪਾਂ ਕਿਹੜਾ ਕੁਛ ਲੈ ਕੇ ਆਉਣਾ, ਸਾਰਾ ਸਮਾਨ ਇੱਕ ਵਾਰੀ ਆ ਜਾਂਦਾ ਤੇ ਉਹ ਐਡੀ ਛੇਤੀ ਖਤਮ ਨਹੀਂ ਹੁੰਦਾ ਹੈਗਾ। ਤੇ ਸਾਰੀ ਸਰਦੀ ਹੈ ਜਿਹੜੀ ਉਹ ਆਪਾਂ ਬੜੀ ਵਧੀਆ ਤਰੀਕੇ ਨਾਲ ਕੱਢ ਲਾਂਗੇ। ਤੇ ਬਸ ਹੁਣ ਜਦੋਂ ਤੱਕ ਗਰਮੀਆਂ ਆਉਣੀਆਂ, ਉਦੋਂ ਤੱਕ ਇਹਨੇ ਇਸ ਤਰ੍ਹਾਂ ਹੀ ਵਧੀਆ ਆਪਣਾ ਕੰਮ ਆ ਜਿਹੜਾ ਉਹ ਚੱਲਦਾ ਰਹੂਗਾ। ਤੇ ਗਰਮੀਆਂ ਦੇ ਵਿੱਚ ਆਪਾਂ ਦੇਖਾਂਗੇ, ਅਗਲੀ ਗਰਮੀਆਂ ਵਾਲੀ ਕੋਈ ਕਰੀਮ ਬਣਾਵਾਂਗੇ, ਕਿਉਂਕਿ ਗਰਮੀਆਂ 'ਚ ਵੀ ਕੁਛ ਨਾ ਕੁਛ ਤਾਂ ਹੁੰਦਾ ਕਿ ਆਪਾਂ ਲਾਈਏ ਫੇਸ ਤੇ, ਹਨਾ। ਐਵੇਂ ਨਹੀਂ ਹੁੰਦਾ ਕਿ ਬਿਲਕੁਲ ਹੀ ਨਾ ਲਾਓ, ਮਾੜਾ ਜਿਹਾ ਤਾਂ ਹੁੰਦਾ ਕਿ ਆਪਾਂ ਨਹਾ ਕੇ ਆਏ ਹਾਂ ਤੇ ਉਸ ਤੋਂ ਬਾਅਦ ਥੋੜੀ ਜਿਹੀ ਕੁਛ ਨਾ ਕੁਛ ਲਾਈਏ। ਤਾਂ ਗਰਮੀਆਂ ਵਾਸਤੇ ਵੀ ਤਾਂ ਕਰੀਮਾਂ ਆਉਂਦੀਆਂ ਨੇ, ਸੋ ਗਰਮੀਆਂ ਦੇ ਵਿੱਚ ਆਪਾਂ ਉਦੋਂ ਦੇਖਾਂਗੇ। ਤੇ ਸਰਦੀਆਂ ਵਾਲੀ ਇਹ ਬਹੁਤ ਅੱਛੀ ਕਰੀਮ ਹੈਗੀ ਹੈ, ਠੀਕ ਹੈ। ਤੇ ਮੈਨੂੰ ਲੱਗਦਾ ਤੁਹਾਨੂੰ ਇਹ ਮੇਰਾ ਕਰੀਮ ਬਣਾਉਣ ਦਾ ਤਰੀਕਾ ਵਧੀਆ ਲੱਗੂਗਾ। ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤੇ ਕਮੈਂਟ ਤਾਂ ਤੁਸੀਂ ਬਹੁਤ ਕਰ ਕਰਕੇ ਦੱਸਦੇ ਰਹਿੰਦੇ ਆ, ਤੇ ਹੋਰ ਵੀ ਦੱਸਦੇ ਰਿਹਾ ਕਰੋ। ਕੋਈ ਤੁਹਾਡੀ ਸਲਾਹ ਹੁੰਦੀ ਹੈ, ਤੁਸੀਂ ਜ਼ਰੂਰ ਦੇ ਦਿਆ ਕਰੋ, ਠੀਕ ਹੈ ਜੀ। ਐ ਨਹੀਂ ਹੈਗਾ ਕਿ ਸਾਰਾ ਕੁਝ ਮੇਰੇ ਕੋਲ ਹੀ ਹੈਗਾ, ਮੈਂ ਵੀ ਕੋਈ ਐ ਨਹੀਂ ਵੀ ਇੰਨੀ ਸਿਆਣੀ ਆ ਕਿ ਸਭ ਕੁਝ ਮੈਨੂੰ ਹੀ ਪਤਾ। ਕਈ ਮੇਰੀਆਂ ਭੈਣਾਂ ਨੂੰ ਬਹੁਤ ਕੁਝ ਪਤਾ ਹੈ। ਇੱਕ ਮਨਦੀਪ ਭੈਣ ਨੇ ਚੰਡੀਗੜ੍ਹ ਤੋਂ, ਉਹਨਾਂ ਨੇ ਮੈਨੂੰ ਇੱਕ ਬਹੁਤ ਵਧੀਆ ਕਰੀਮ ਦੱਸੀ ਤੇ ਉਹਨਾਂ ਨੇ ਯੂਜ਼ ਕਰਕੇ ਵੀ ਦੇਖੀ ਤੇ ਉਹ ਕਹਿੰਦੇ ਕਮਾਲ ਦੇ ਇਫੈਕਟ ਆਏ ਨੇ। ਤੇ ਉਹ ਮੈਂ ਕੋਸ਼ਿਸ਼ ਕਰਦੀ ਹਾਂ ਕਿ ਕੱਲ ਨੂੰ ਉਹ ਵਾਲੀ ਕਰੀਮ ਹੈ ਜਿਹੜੀ ਉਹ ਆਪਾਂ ਬਣਾਈਏ, ਫੇਸ ਦੇ ਦਾਗ ਧੱਬੇ ਤੇ ਟੈਨਿੰਗ ਵਗੈਰਾ, ਜਿਵੇਂ ਹੁਣ ਗਰਮੀਆਂ ਦੇ ਵਿੱਚ ਟੈਨਿੰਗ ਵਗੈਰਾ ਕਈ ਭੈਣਾਂ ਨੂੰ ਬਹੁਤ ਹੋ ਜਾਂਦੀ ਹੈ, ਉਹ ਸਾਰੀ ਰਿਮੂਵ ਕਰ ਦਿੰਦੀ ਹੈ। ਬਹੁਤ ਵਧੀਆ ਹੈਗੀ ਹੈ ਸਾਡੇ ਸਕਿਨ ਵਾਸਤੇ ਉਹ ਕਰੀਮ, ਔਰ ਸਿਰਫ ਦੋ ਚੀਜ਼ਾਂ ਤੋਂ ਬਣ ਕੇ ਤਿਆਰ ਹੋ ਜਾਂਦੀ ਹੈ, ਔਰ ਉਹ ਚੀਜ਼ਾਂ ਕਿਤੇ ਨਹੀਂ ਲੈ ਜਾਣੀਆਂ, ਤੁਹਾਡੇ ਘਰ ਦੇ ਵਿੱਚ ਹੀ ਨੇ। ਤੇ ਉਹ ਮਨਦੀਪ ਭੈਣ ਨੇ ਮੈਨੂੰ ਮੈਸੇਜ ਕਰਕੇ ਦੱਸਿਆ ਕਿ ਮੈਂ ਯੂਜ਼ ਕੀਤੀ ਤੇ ਔਰ ਬਹੁਤ ਵਧੀਆ ਇਫੈਕਟ ਆਇਆ ਕਹਿੰਦੇ ਉਹਦਾ। ਸੋ ਆਪਾਂ ਬਣਾਵਾਂਗੇ ਜੀ ਕੱਲ ਨੂੰ, ਕੋਸ਼ਿਸ਼ ਕਰਦੀ ਹਾਂ ਜੇ ਮੇਰਾ ਟਾਈਮ ਲੱਗਿਆ ਕੱਲ ਨੂੰ ਬਣਾਉਂਗੀ, ਤੇ ਬਸ ਉਸ ਤੋਂ ਬਾਅਦ ਤੁਹਾਡੇ ਨਾਲ ਸ਼ੇਅਰ ਕਰੂੰਗੀ। ਚਲੋ ਠੀਕ ਹੈ ਜੀ, ਹੁਣ ਮੈਂ ਖਾਣਾ ਖੁਣਾ ਖਾ ਲਾਂ, ਕੱਪੜੇ ਚੇਂਜ ਕਰ ਲਾਂ, ਫਿਰ ਆਪਾਂ ਕੱਲ ਨੂੰ ਨਵੇਂ ਵਲੌਗ ਦੇ ਨਾਲ ਮਿਲਾਂਗੇ। ਤੇ ਉਮੀਦ ਹੈ ਤੁਹਾਨੂੰ ਇਹ ਵਲੌਗ ਹੈ ਜਿਹੜਾ ਉਹ ਬਹੁਤ ਪਸੰਦ ਆਊਗਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਮੈਂ ਹੁਣੇ ਹੁਣੇ ਕੁਲਦੀਪ ਕੌਰ ਭੈਣ ਦਾ ਮੈਸੇਜ ਪੜਿਆ, ਕਮੈਂਟ ਪੜਿਆ ਬਲਕਿ। ਉਹ ਕਹਿੰਦੇ ਵੀ ਮੇਰਾ ਨਾਂ ਤੁਸੀਂ ਬੋਲਿਆ ਹੀ ਨਹੀਂ ਹੈਗਾ, ਮੈਂ ਕਿਹਾ ਸੀਗਾ। ਕੁਲਦੀਪ ਕੌਰ ਭੈਣ ਦਾ ਜਿਹੜਾ ਪਿੰਡ ਹੈਗਾ, ਸਹੁਰਾ ਪਿੰਡ, ਉਹ ਛੱਤਿਆਣਾ ਹੈ, ਤੇ ਜਿਹੜਾ ਪੇਕਾ ਪਿੰਡ ਹੈ ਉਹ ਹੈਗਾ ਸੁਖਨਾ।
ਤੇ ਛੱਤਿਆਣਾ ਤੇ ਸੁਖਣਾ ਦੋਨੋਂ ਹੀ ਮੇਰੇ ਪੇਕਿਆਂ ਦੇ ਪਿੰਡ ਦੇ ਕੋਲ ਨੇ ਬਿਲਕੁਲ ਹੀ। ਛੱਤਿਆਣਾ ਵੀ ਸਾਨੂੰ ਐਂ ਲੱਗਦਾ ਹੁੰਦਾ ਵੀ ਜਿਵੇਂ ਸਾਡੇ ਪਿੰਡ ਦੇ ਵਿੱਚ ਹੀ ਰਲਿਆ ਹੋਇਆ, ਤੇ ਸੁਖਣਾ ਵੀ ਸਾਨੂੰ ਐਂ ਲੱਗਦਾ, ਕਿਉਂਕਿ ਸਾਡੇ ਜਿਹੜੇ ਖੇਤ ਨੇ ਨਾ, ਉਹ ਛੱਤਿਆਣੇ ਨਾਲ ਵੀ ਲੱਗਦੇ ਨੇ। ਛੱਤਿਆਣੇ ਦੇ ਤੇ ਸਾਡੇ ਪਿੰਡ ਦੇ ਬੁੱਟਰ ਸ਼ਰੀਂਹ ਦੇ ਖੇਤ ਆ ਜਿਹੜੇ, ਉਹ ਸਾਂਝੇ ਜਿਹੇ ਹੀ ਨੇ। ਤੇ ਇਸੇ ਤਰ੍ਹਾਂ ਹੀ ਸੁਖਣੇ ਵੱਲ, ਅਸੀਂ ਸੁਖਣੇ ਵਾਲਾ ਖੇਤ ਕਹਿੰਦੇ ਹੁੰਦੇ ਹਾਂ, ਜਿਹੜੇ ਖੇਤ ਸੁਖਣੇ ਵੱਲ ਹੁੰਦੇ ਨੇ। ਤੇ ਕੁਲਦੀਪ ਕੌਰ ਭੈਣ ਕਹਿ ਰਹੀ ਸੀ, ਕਹਿੰਦੇ ਮੈਨੂੰ ਤੁਸੀਂ ਮੇਰਾ ਨਾਂ ਨਹੀਂ ਬੋਲਿਆ। ਭੈਣੋ, ਕਈ ਵਾਰੀ ਨਾ ਮੈਂ ਨੋਟ ਤਾਂ ਕਰ ਲੈਣੀ ਹੁੰਦੀ ਆ ਨਾ, ਸਕਰੀਨਸ਼ਾਟ ਲੈ ਲੈਣੀ ਜਿਹੜੀਆਂ ਭੈਣਾਂ ਕਹਿ ਦਿੰਦੀਆਂ ਨਾਮ ਬੋਲੇ, ਪਰ ਜਦੋਂ ਮੈਂ ਵੀਡੀਓ ਬਣਾਉਣ ਲੱਗਦੀ ਹਾਂ ਅਗਲੀ, ਉਦੋਂ ਮੈਂ ਭੁੱਲ ਜਾਂਦੀ ਹਾਂ। ਅੱਜ ਮੈਂ ਹੁਣੇ ਹੀ ਪੜ੍ਹਿਆ ਤੇ ਮੈਂ ਨਾਲ ਦੀ ਨਾਲ ਹੀ ਮੈਂ ਸੋਚਿਆ ਵੀ ਹੁਣੇ ਬੋਲ ਦਿੰਦੀ ਹਾਂ ਵਲੌਗ ਦੇ ਵਿੱਚ। ਵਲੌਗ ਦਾ ਆਪਾਂ ਐਂਡ ਕਰਤਾ ਸੀਗਾ, ਪਰ ਐਂਡ ਕਰਨ ਤੋਂ ਬਾਅਦ ਵੀ ਆਪਾਂ ਵਲੌਗ ਦੇ ਵਿੱਚ ਭੈਣ ਦੀ ਸਿਫਾਰਿਸ਼ ਤੇ ਆਪਾਂ ਨਾਮ ਬੋਲਿਆ। ਭੈਣ ਗੁੱਸੇ ਨਾ ਹੋ ਜੇ, ਮੇਰੇ ਪੇਕਿਆਂ ਦੇ ਪਿੰਡ ਦੇ ਨੇੜੇ ਦੀ ਭੈਣ ਹੈ। ਤੇ ਵੈਸੇ ਤਾਂ ਸਾਰੀਆਂ ਹੀ ਭੈਣਾਂ ਮੈਨੂੰ ਬਹੁਤ ਜ਼ਿਆਦਾ ਅਜ਼ੀਜ਼ ਹੋ ਤੁਸੀਂ, ਬਹੁਤ ਪਿਆਰੀ ਹੋ, ਪਰ ਜਦੋਂ ਕੋਈ ਭੈਣ ਕਹਿ ਦਿੰਦੀ ਹੈ ਮੇਰਾ ਨਾਮ ਬੋਲਿਓ, ਫਿਰ ਬਹੁਤ ਜ਼ਰੂਰੀ ਹੋ ਜਾਂਦਾ ਹੈ ਨਾ। ਤੇ ਚਲੋ ਠੀਕ ਹੈ ਭੈਣੇ, ਨਾਮ ਬੋਲਤਾ ਤੁਹਾਡਾ, ਹੁਣ ਆਪਾਂ ਗੁੱਸੇ ਨਾ ਹੋਇਓ।